Sat Shri Akal Ji, ਮੈਂ ਬਲਜੀਤ, Baljit Goldy Daily Vlogs ਤੋਂ, ਅਤੇ ਇਹ ਹੈ ਮੇਰੀ ਜ਼ਿੰਦਗੀ ਸਿੰਪਲ ਅਤੇ ਸਿੱਧੀ ਸਾਦੀ ਅਤੇ ਦਿਖਾਵੇ ਕਰਨ ਯੋਗ। ਮੈਨੂੰ ਲੱਗਦਾ ਨਹੀਂ ਕਿ ਮੇਰੀ ਲਾਈਫ 'ਚ ਕੁਛ ਹੈ। ਮੇਰੀ ਲਾਈਫ ਇਸੇ ਤਰ੍ਹਾਂ ਦੀ ਹੈ, ਵਿਦਆਊਟ ਫਿਲਟਰ, ਅਤੇ ਇਸੇ ਤਰ੍ਹਾਂ ਜੋ ਹੈ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ ਆਪਣੀ ਡੇਲੀ ਲਾਈਫ। ਅਤੇ ਅੱਜ ਜੋ ਹੈ ਉਹ ਟਾਈਮ ਸੀਗਾ ਜਦੋਂ ਪੇਕੇ ਪਰਿਵਾਰ ਆ ਕੇ, ਗੁਰੂ ਘਰ ਆ ਕੇ ਗੁਰੂ ਸਾਹਿਬ ਜੀ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਸਭ ਤੋਂ ਪਹਿਲਾਂ ਜੀ ਅੱਜ ਕੀਤਾ ਸੁਖਾਸਨ ਬਾਬਾ ਜੀ ਦਾ, ਕਿਉਂਕਿ ਜੋ ਹੈ ਸੇਵਾ ਪਰਿਵਾਰ ਕੋਲ ਹੀ ਹੈ ਅਤੇ ਮੰਮੀ ਅੱਜ ਸੀਗੇ ਥੋੜ੍ਹਾ ਜਿਹਾ ਬਿਜ਼ੀ ਅਤੇ ਅੱਜ ਮੇਰੀ ਡਿਊਟੀ ਲਾਈ ਗਈ। ਜਦੋਂ ਵੀ ਮੈਂ ਪੇਕੇ ਪਰਿਵਾਰ ਜਾਂਦੀ ਹਾਂ ਤਾਂ ਗੁਰੂ ਘਰ ਦੀ ਡਿਊਟੀ ਮੇਰੀ ਲੱਗਦੀ ਹੈ ਅਤੇ ਕਈ ਘਰ ਨੇ ਗੁਰੂ ਘਰ ਨਾਲ ਜੁੜੇ ਹੋਏ ਹਨ ਅਤੇ ਗਿਆਨੀ ਸਿੰਘ ਤਾਂ ਨਹੀਂ ਨੇ, ਬਟ ਜੋ ਹੈ ਪਰਿਵਾਰ ਹੀ ਰਲ ਕੇ ਜੋ ਹੈ ਗੁਰੂ ਘਰ ਦੀ ਸੇਵਾ ਕਰਦੇ ਹਾਂ। ਅਤੇ ਇੱਥੇ ਆ ਗਏ ਸੀਗੇ ਆਪਾਂ ਘਰੇ ਵਾਪਸ। ਅਤੇ ਇਹ ਹੈ, ਤੁਸੀਂ ਜਾਣਦੇ ਹੀ ਹੋ, ਸਿਸਟਰ ਦਾ ਬੇਟਾ ਹੈ ਅਤੇ ਏ ਸੀ ਲੱਗਿਆ ਸੀਗਾ ਅਤੇ ਇਸ ਦੀ ਵੀਡੀਓ ਬਣ ਰਹੀ ਸੀਗੀ, ਤਾਂ ਸ਼ੇਅਰ ਕਰਨਾ ਤਾਂ ਬਣਦਾ ਹੈ। ਗਰਮੀ ਇੰਨੀ ਜ਼ਿਆਦਾ ਸੀਗੀ ਕਿ ਕਿਸੇ ਰੂਮ 'ਚ ਜੋ ਹੈ ਏ ਸੀ ਤੋਂ ਬਿਨਾਂ ਤਾਂ ਹੁਣ ਜੋ ਹੈ ਗੁਜ਼ਾਰਾ ਹੁੰਦਾ ਹੀ ਨਹੀਂ। ਪਤਾ ਨਹੀਂ ਇਸ ਗਰਮੀ ਤੋਂ ਕਦੋਂ ਛੁਟਕਾਰਾ ਮਿਲਣਾ ਹੈ। ਅਤੇ ਆਪਣਾ ਸ਼ ਸਫ਼ਰ ਸ਼ੁਰੂ ਹੋ ਗਿਆ ਸੀਗਾ। ਅੱਜ ਅਸੀਂ ਚੱਲੇ ਸੀਗੇ ਪਾਪਾ ਨਾਲ, ਡੈਡੀ ਨਾਲ ਘੁੰਮਣ, ਅਤੇ ਮੈਂ ਵੀਡੀਓ ਤਾਂ ਜੋ ਹੈ ਬਣਾ ਰਹੀ ਸੀਗੀ, ਬਟ ਉਹਨਾਂ ਨੂੰ ਪੂਰਾ ਆਈਡੀਆ ਨਹੀਂ ਕਿ ਕਿਉਂ ਇਹ ਵੀਡੀਓ ਬਣਾਉਂਦੀ ਹੈ। ਤਾਂ ਤੁਸੀਂ ਜਾਣਦੇ ਹੀ ਹੋ ਕਿ ਆਪਣੇ ਪਰਿਵਾਰਾਂ ਵਿੱਚ, ਸਿੰਪਲ ਪਰਿਵਾਰਾਂ ਵਿੱਚ ਇਹ ਚੀਜ਼ਾਂ ਜੋ ਨੇ ਬਹੁਤ ਜ਼ਿਆਦਾ ਵੱਡੀਆਂ ਮੰਨੀਆਂ ਜਾਂਦੀਆਂ ਨੇ ਅਤੇ ਇਸ ਦੀ ਜੋ ਹੈ ਮਨਜ਼ੂਰੀ ਮਿਲਣੀ ਔਖੀ ਹੁੰਦੀ ਹੈ। ਬਟ ਦੇਖਾਂਗੇ ਇਨ ਫਿਊਚਰ, ਜੇ ਆਪਾਂ ਕਾਮਯਾਬ ਹੋਏ ਤਾਂ ਜ਼ਰੂਰ ਸ਼ੇਅਰ ਕਰਾਂਗੇ, ਵਰਨਾ ਰੱਬ ਹੀ ਜਾਣਦਾ ਹੈ ਕਿ ਆਪਣਾ ਸਾਥ ਕਿੰਨੇ ਟਾਈਮ ਤੱਕ ਹੈ। ਅਤੇ ਇਹ ਹੈ ਆਪਣਾ ਸੋਹਣਾ ਅੰਬਾਲਾ, ਜਿਸ ਦੀਆਂ ਬਿਲਡਿੰਗਾਂ ਤੁਸੀਂ ਵੇਖ ਸਕਦੇ ਹੋ, ਕਿੰਨੇ ਵੱਡੇ ਕੰਪਲੈਕਸ ਨੇ। ਹੁਣ ਤਾਂ ਅੰਬਾਲੇ 'ਚ ਵੀ ਬਹੁਤ ਚੇਂਜਿਸ ਆ ਗਏ ਨੇ। ਅੰਬਾਲਾ ਇੱਕ ਸ਼ਾਂਤ ਸ਼ਹਿਰ ਹੈ ਅਤੇ ਇਹ ਹੈ ਲੋਰਡ ਮਹਾਵੀਰ ਸਕੂਲ, ਜਿੱਥੇ ਕਿ ਮੈਂ ਕਈ ਸਾਲ ਟੀਚਿੰਗ ਕੀਤੀ ਹੈ। ਅਤੇ ਇੱਧਰ ਜੋ ਹੈ ਇਹ ਕਾਲਜ ਹੈ ਆਰਿਆ ਗਰਲਸ ਕਾਲਜ, ਜਿੱਥੇ ਮੈਂ ਗ੍ਰੈਜੂਏਸ਼ਨ ਕੀਤੀ ਹੈ। ਅਤੇ ਇਹ ਸਾਰਾ ਜੋ ਹੈ ਆਰਮੀ ਏਰੀਆ ਹੈ, ਯਾਨੀ ਕਿ ਤੁਸੀਂ ਵੇਖ ਸਕਦੇ ਹੋ ਕਿੰਨਾ ਖੂਬਸੂਰਤ ਜੋ ਹੈ ਆਪਣੇ ਸ਼ਹੀਦਾਂ ਨੂੰ ਜੋ ਹੈ ਚਿੱਤਰਿਤ ਕੀਤਾ ਗਿਆ ਹੈ। ਅਤੇ ਰਾਹ 'ਚ ਹੈ ਗੁਰਦੁਆਰਾ ਸਾਹਿਬ। ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਅਸੀਂ ਕਾਲਜ ਟਾਈਮ ਤੱਕ ਵੀ ਜੋ ਹੈ ਸਾਈਕਲਾਂ 'ਤੇ ਹੀ ਗਏ ਹਾਂ ਅਤੇ ਉੱਥੇ ਜਾਣਾ। ਅਤੇ ਗੁਰੂ ਘਰ ਹੈ ਪੰਜੋਖਰਾ ਸਾਹਿਬ, ਜਿਨ੍ਹਾਂ ਦਾ ਇਤਿਹਾਸ ਤੁਸੀਂ ਜੋ ਹੈ ਜਾਣਦੇ ਹੀ ਹੋ, ਕਿਵੇਂ ਜੋ ਹੈ ਗੂੰਗੇ ਬੋਲੇ ਆ ਕੇ ਇੱਥੇ ਬੋਲਣ ਲੱਗਦੇ ਨੇ। ਅਤੇ ਪੰਜੋਖਰਾ ਸਾਹਿਬ ਦਾ ਤਾਂ ਜੋ ਹੈ ਚਾਰ ਚੁਫੇਰਾ, ਪਤਾ ਨਹੀਂ ਪੇਕਾ ਪਰਿਵਾਰ ਹੈ, ਪੇਕੇ ਪਰਿਵਾਰ ਦਾ ਏਰੀਆ ਹੈ, ਤਾਂ ਕੋਈ ਖਿੱਚ ਜਿਹੀ ਮਹਿਸੂਸ ਹੁੰਦੀ ਹੈ, ਇੱਕ ਸ਼ਾਂਤੀ ਜਿਹੀ ਮਹਿਸੂਸ ਹੁੰਦੀ ਹੈ, ਇੱਕ ਪੋਜ਼ੀਟਿਵਿਟੀ ਜਿਹੀ ਜੋ ਹੈ ਮਹਿਸੂਸ ਹੁੰਦੀ ਹੈ। ਪਤਾ ਨਹੀਂ ਕੀ ਹੈ, ਬਟ ਮੈਨੂੰ ਆ ਕੇ ਇੱਥੇ ਜੋ ਹੈ ਇੰਨਾ ਪੋਜ਼ੀਟਿਵ ਫੀਲ ਹੁੰਦਾ ਹੈ, ਇੰਨੀ ਸ਼ਾਂਤੀ ਫੀਲ ਹੁੰਦੀ ਹੈ ਕਿ ਮੈਂ ਬਿਆਨ ਨਹੀਂ ਕਰ ਸਕਦੀ। ਅਤੇ ਜਦੋਂ ਇਹ ਬਿਲਡਿੰਗ, ਪਹਿਲਾਂ ਅਸੀਂ ਛੋਟੇ ਹੁੰਦੇ ਆਉਂਦੇ ਸੀਗੇ, ਛੋਟੀ ਬਿਲਡਿੰਗ ਸੀਗੀ, ਉਸ ਤੋਂ ਬਾਅਦ ਜੀ ਬਿਲਡਿੰਗ ਤਿਆਰ ਹੋਣੀ ਸ਼ੁਰੂ ਹੋਈ ਹੈ। ਅਤੇ ਉਸ ਟਾਈਮ ਸੋਚਿਆ ਕਰਦੇ ਸੀਗੇ, ਜਦੋਂ ਬਿਲਡਿੰਗ ਤਿਆਰ ਹੋਣੀ ਹੈ, ਪਤਾ ਨਹੀਂ ਆਪਣੇ ਫਿਊਚਰ ਵਿੱਚ ਜੋ ਹੈ ਕਿਸ ਤਰ੍ਹਾਂ ਦਾ ਆਪਣਾ ਜੋ ਕੰਮਕਾਰ ਚੱਲਦਾ ਹੋਊਗਾ। ਅਤੇ ਅੱਜ ਸੋਚ ਸਕਦੇ ਹਾਂ ਕਿ ਕਿੰਨਾ ਟਾਈਮ, ਕਿੰਨਾ ਸਮਾਂ ਬੀਤ ਜਾਂਦਾ ਹੈ ਅਤੇ ਯਾਦਾਂ ਹੀ ਰਹਿ ਜਾਂਦੀਆਂ ਨੇ। ਅਤੇ ਕਈ ਇਹੋ ਜਿਹੇ ਵੀ ਲੋਕ ਨੇ ਜੋ ਆਪਣੇ ਨਾਲੋਂ ਵਿਛੜ ਚੁੱਕੇ ਨੇ ਅਤੇ ਹੁਣ ਮੌਜੂਦ ਨਹੀਂ। ਅਤੇ ਅਸੀਂ ਛੋਟੇ ਹੁੰਦੇ ਇੱਥੇ ਆਉਣਾ ਅਤੇ ਸੇਵਾ ਕਰਾਉਣੀ। ਉਸ ਟਾਈਮ ਇੱਥੇ ਜੋ ਹੈ ਸੇਵਾ ਬਹੁਤ ਚੱਲਦੀ ਹੁੰਦੀ ਸੀ, ਕਾਰ ਸੇਵਾ, ਅਤੇ ਨਾਲ ਜੋ ਹੈ ਆਪਾਂ ਵੀ ਸ਼ਾਮਲ ਹੋਣਾ। ਅਤੇ ਹੁਣ ਤਾਂ ਜੋ ਹੈ ਬਚਪਨ ਨਾਲ, ਸ਼ਾਇਦ ਬਚਪਨ 'ਚ ਜੋ ਆਪਾਂ ਸੇਵਾ ਕਰਦੇ ਹਾਂ, ਉਮਰ ਦੇ ਹਿਸਾਬ ਨਾਲ ਉਹ ਘੱਟਦੀ ਹੀ ਜਾਂਦੀ ਹੈ। ਅਤੇ ਇੱਥੇ ਮੈਂ ਸਿਸਟਰ ਅਤੇ ਬੱਚੇ ਅਤੇ ਡੈਡੀ ਸਾਰੇ ਅਸੀਂ ਆਏ ਸੀਗੇ ਗੁਰੂ ਘਰ ਮੱਥਾ ਟੇਕਣ, ਕਿਉਂਕਿ ਮੈਂ ਕਈ ਦਿਨਾਂ ਦਾ ਸੋਚਿਆ ਹੋਇਆ ਸੀਗਾ, ਬਟ ਜੋ ਹੈ ਪੇਕੇ ਪਰਿਵਾਰ ਆ ਕੇ ਵੀ ਕਈ ਵਾਰ ਜੋ ਹੈ ਕਿਸੇ ਨਾਲ ਆਪਾਂ ਧੱਕੇ ਨਾਲ ਕੋਈ ਵੀ ਕਹਿ ਨਹੀਂ ਸਕਦੇ ਕਿ ਅਸੀਂ ਇਹ ਕੰਮ ਕਰਨਾ ਹੈ ਜਾਂ ਉੱਥੇ ਜਾਣਾ ਹੈ ਜਾਂ ਇਹ ਚੀਜ਼ ਲੈਣੀ ਹੈ। ਹੌਲੀ ਹੌਲੀ ਜੋ ਹੈ ਆਪਣਾ ਪੇਕੇ ਪਰਿਵਾਰ ਨਾਲੋਂ ਵੀ ਥੋੜ੍ਹਾ ਜਿਹਾ ਜੋ ਹੈ ਦੂਰਤਾ ਦਾ ਕੰਮ ਤਾਂ ਹੋ ਹੀ ਜਾਂਦਾ ਹੈ। ਇੱਕ ਮਹਿਮਾਨ ਨਵਾਜੀ ਵਾਲਾ ਕੰਮ ਹੋ ਜਾਂਦਾ ਹੈ ਅਤੇ ਪੇਕੇ ਪਰਿਵਾਰ ਵੀ ਜੋ ਹੈ ਇੱਕ ਮਹਿਮਾਨ ਜਿਵੇਂ ਆਉਂਦੇ ਹਾਂ ਅਤੇ ਮਹਿਮਾਨਾਂ ਜਿਵੇਂ ਰਹਿ ਕੇ ਹੀ ਉਵੇਂ ਹੀ ਬੈਗ ਪੈਕ ਕਰਿਆ ਹੀ ਰਹਿੰਦਾ ਹੈ ਅਤੇ ਬੈਗ ਪੈਕ ਕਰਿਆ ਕਰਾਇਆ ਹੀ ਵਾਪਸ ਮੁੜ ਜਾਂਦਾ ਹੈ। ਅਤੇ ਪਤਾ ਹੀ ਨਹੀਂ ਲੱਗਦਾ ਕਦੋਂ ਇਹ ਪੇਕਾ ਪਰਿਵਾਰ ਜਦੋਂ ਆਪਣਾ ਸੀਗਾ ਅਤੇ ਹੁਣ ਜੋ ਹੈ ਬੇਗਾਨਾ ਜਿਹਾ ਮਹਿਸੂਸ ਹੁੰਦਾ ਹੈ। ਅਤੇ ਐਵੇਂ ਲੱਗਦਾ ਹੈ ਕਿ ਕੁਝ ਦਿਨ ਇੱਥੇ ਰਹੀਏ ਅਤੇ ਮੁੜ ਕੇ ਆਪਣੇ ਆਲ੍ਹਣੇ 'ਚ ਆਪਣੇ ਸਹੁਰੇ ਪਰਿਵਾਰ ਤਾਂ ਜਾਣਾ ਹੀ ਪੈਣਾ ਹੈ। ਪਰ ਕੋਈ ਨਹੀਂ, ਹਰ ਚੀਜ਼ ਦਾ ਇੱਕ ਟਾਈਮ ਹੈ। ਅਤੇ ਇੱਥੇ ਪਤਾ ਨਹੀਂ ਇਹ ਭੈਣ ਭਰਾ ਸੀਗੇ ਜਾਂ ਕੀ ਇਹਨਾਂ ਦਾ ਰਿਸ਼ਤਾ ਸੀਗਾ, ਬੈਠੇ ਸੀਗੇ, ਮੈਂ ਇਹਨਾਂ ਨੂੰ ਕੈਪਚਰ ਕੀਤਾ। ਇਹ ਮੈਨੂੰ ਵੇਖ ਰਹੇ ਸੀਗੇ, ਸ਼ਾਇਦ ਇਹ ਵੇਖ ਰਹੇ ਹੋਣ ਕਿ ਟਾਈਮ ਕਿਵੇਂ ਬਦਲ ਗਿਆ ਹੈ। ਅੱਜ ਕੱਲ੍ਹ ਜੋ ਹੈ ਸਿਰਫ phone, camera, T V, mobile 'ਤੇ ਇਹੀ ਕੰਮ ਚੱਲੀ ਜਾਂਦਾ ਹੈ। ਇਹਨਾਂ ਲਈ ਇੱਕ ਇਹ ਅਚੰਭਾ ਹੀ ਹੈ, ਬਟ ਇਹ ਖੁਸ਼ ਸੀਗੇ, ਪਤਾ ਨਹੀਂ ਕਿਹੜਾ ਦੁੱਖ ਸੁੱਖ ਸਾਂਝਾ ਕਰਦੇ ਸੀਗੇ। ਅਤੇ ਇਸੇ ਤਰ੍ਹਾਂ ਜੋ ਹੈ ਗੁਰੂ ਘਰ ਦੀ ਤੁਸੀਂ ਰੌਣਕ ਵੇਖ ਸਕਦੇ ਹੋ। ਅਤੇ ਸਿਸਟਰ ਸੀਗੀ ਨਾਲ ਅਤੇ ਬਸ ਬਹੁਤ ਹੀ ਜੋ ਹੈ ਸਕੂਨ ਮਿਲ ਰਿਹਾ ਸੀਗਾ।
ਕਈ ਦਿਨਾਂ ਦਾ ਸੋਚਿਆ ਹੋਇਆ ਸੀਗਾ ਕਿ ਗੁਰੂ ਘਰ ਜਾਣਾ ਹੈ, ਬਟ ਮੈਂ ਕਿਸੇ ਨੂੰ ਕਹਿ ਹੀ ਨਹੀਂ ਸਕੀ ਕਿ ਮੈਂ ਜਾਣਾ ਹੈ। ਪਰ ਡੈਡੀ ਜਾਣਦੇ ਸੀਗੇ ਕਿ ਬਲਜੀਤ ਨੂੰ ਇੱਥੇ ਗੁਰੂ ਘਰ ਜਾਣ ਦੀ ਅਟੈਚਮੈਂਟ ਹੈ, ਤਾਂ ਉਹਨਾਂ ਨੇ ਮੈਨੂੰ ਫਟਾਫਟ ਰੈਡੀ ਕੀਤਾ ਅਤੇ ਕਿਹਾ ਕਿ ਆਪਾਂ ਜਾਣਾ ਹੈ, ਮੱਥਾ ਟੇਕ ਕੇ ਆਉਣਾ ਹੈ। ਅਤੇ ਇੱਥੇ ਦਾ ਤੁਸੀਂ ਆਸੇ ਪਾਸੇ ਜੋ ਹੈ ਦੇਖ ਹੀ ਸਕਦੇ ਹੋ ਕਿੰਨੀ ਪੋਜ਼ੀਟਿਵਿਟੀ ਹੈ। ਪਿਛਲੀ ਵਾਰ ਕਈ ਵੀਡੀਓ 'ਚ ਮੈਂ ਜੋ ਹੈ ਲਖਨੌਰ ਸਾਹਿਬ ਗੁਰਦੁਆਰਾ ਸਾਹਿਬ ਜਾਂ ਉੱਧਰ ਅੰਬਾਲੇ ਦੇ ਕਈ ਗੁਰਦੁਆਰਾ ਸਾਹਿਬ ਪਿਛਲੀ ਵੀਡੀਓ 'ਚ ਵੀ ਕਈ ਵਾਰ ਸ਼ੇਅਰ ਕੀਤੇ ਨੇ। ਅਤੇ ਇੱਥੇ ਆਪਾਂ ਜੀ ਕੀਤਾ ਪੰਜ ਇਸ਼ਨਾਨਾ, ਕਿਉਂਕਿ ਸ਼ਾਮ ਦਾ ਟਾਈਮ ਸੀਗਾ ਅਤੇ ਸਾਨੂੰ ਟਾਈਮ ਨਾਲ ਹੀ ਮੁੜਨਾ ਸੀਗਾ। ਅਤੇ ਇੱਥੇ ਜੋ ਹੈ ਸੰਗਤ ਇੰਨੀ ਆਉਂਦੀ ਹੈ, ਐਤਵਾਰ ਵਾਲਾ ਦਿਨ ਸੀਗਾ ਅਤੇ ਐਤਵਾਰ ਨੂੰ ਤਾਂ ਸੰਗਤ ਬਹੁਤ ਹੀ ਇਕੱਠ ਹੁੰਦਾ ਹੈ ਅਤੇ ਦੂਰੋਂ ਦੂਰੋਂ ਸੰਗਤਾਂ 'ਚ ਬਹੁਤ ਸ਼ਰਧਾ ਹੈ ਅਤੇ ਆਉਂਦੀ ਹੈ। ਅਤੇ ਇੱਥੇ ਜੋ ਹੈ ਕਈਆਂ ਲੋਕਾਂ ਦੀਆਂ ਸ਼ਰਧਾ ਪੂਰੀਆਂ ਹੁੰਦੀਆਂ ਨੇ ਅਤੇ ਖੁਸ਼ੀ ਵਜੋਂ ਅਤੇ ਕਈ ਆਪਣੀਆਂ ਮਨੋਕਾਮਨਾ ਪੂਰਨ ਕਰਾਉਣ ਵਜੋਂ ਵੀ ਗੁਰਦੁਆਰਾ ਸਾਹਿਬ ਪਹੁੰਚਦੇ ਨੇ। ਪਤਾ ਹੀ ਨਹੀਂ ਲੱਗਦਾ ਟਾਈਮ ਕਦੋਂ ਜੋ ਹੈ ਬੀਤ ਜਾਂਦਾ ਹੈ ਅਤੇ ਵਾਪਸੀ ਦਾ ਟਾਈਮ ਤਾਂ ਆ ਹੀ ਗਿਆ। ਕੁਛ ਹੀ ਦਿਨ ਪਹਿਲਾਂ ਤੁਹਾਡੇ ਨਾਲ ਜਾਣ ਦਾ ਵੀਡੀਓ ਸ਼ੇਅਰ ਕੀਤਾ ਸੀ ਅਤੇ ਹੁਣ ਜੋ ਹੈ ਵਾਪਸੀ ਸ਼ੇਅਰ ਕਰਦੇ ਹਾਂ। ਅਤੇ ਆਪਾਂ ਜੀ ਹੋ ਗਏ ਸੀਗੇ ਗਰੀਬ ਰਥ, ਯਾਨੀ ਕਿ ਟ੍ਰੇਨ 'ਚ ਤਿਆਰ ਬਰ ਤਿਆਰ ਹੋ ਕੇ ਰੈਡੀ ਜਾਣ ਲਈ ਆਪਣੇ ਘਰ ਵੱਲ, ਕਿਉਂਕਿ ਮੁੜਨਾ ਵੀ ਬਹੁਤ ਜ਼ਰੂਰੀ ਹੈ। ਅਤੇ ਇੱਥੇ ਜੀ ਬੂਟੇ ਵੀ ਆਪਾਂ ਨਾਲ ਹੀ ਲੈ ਲਏ ਸੀਗੇ। ਪਹਿਲਾਂ ਸੋਚਿਆ ਕਿਸੇ ਜੋ ਹੈ ਥੈਲੇ 'ਚ ਹੀ ਇਸ ਨੂੰ ਰੱਖੀਏ, ਬਟ ਜੋ ਹੈ ਇਹ ਮਿੱਟੀ ਖਿੰਡ ਸਕਦੀ ਸੀ ਅਤੇ ਡੈਡੀ ਨੇ ਜੋ ਹੈ ਇਹ ਬਕਟ 'ਚ ਕਿਹਾ ਸਾਨੂੰ ਕਿ ਤੁਸੀਂ ਇਸ 'ਚ ਸੈੱਟ ਕਰਕੇ ਈਜ਼ਲੀ ਲਿਜਾ ਸਕਦੇ ਹੋ। ਅਤੇ ਆਪਾਂ ਜੀ ਫੜੇ ਆਪਣੇ ਬੂਟੇ ਅਤੇ ਆਪਾਂ ਸਟਾਰਟ ਕੀਤਾ ਆਪਣਾ ਸਫ਼ਰ।
ਰ ਨਾ ਰ ਨਾ ਰ ਨੂੰ ਰੇ ਨਾ ਰੇ ਰ ਨਾ ਰ ਨਾ ਨਜ਼ਰੀਆ ਲਾਗੇ ਨਹੀਂ ਕਹੀਂ ਓ ਨਜ਼ਰੀਆ ਲਾਗੇ ਨਹੀਂ ਕਹੀਂ ਔਰ ਨਾ।
ਬਿਨਾਂ ਕੋਈ ਲਾਡ ਨਹੀਂ ਲਡਾਉਂਦਾ, ਰੋਂਦਿਆਂ ਨੂੰ ਕੋਈ ਚੁੱਪ ਨਹੀਂ ਕਰਾਉਂਦਾ।
ਆਖਿਰਕਾਰ ਆਪਾਂ ਕਿਲ੍ਹਾ ਫਤਿਹ ਕਰ ਹੀ ਲਿਆ ਅਤੇ ਆਪਾਂ ਪਹੁੰਚ ਗਏ ਜੀ ਆਪਣੇ ਘਰੇ ਅਤੇ ਬੂਟਿਆਂ ਨੂੰ ਲਾਹ ਕੇ ਜੀ ਰੱਖਿਆ ਅਤੇ ਆ ਗਿਆ ਜੀ ਚੀਕੂ। ਚੀਕੂ ਨੂੰ ਤੁਸੀਂ ਵੇਖ ਸਕਦੇ ਹੋ। ਅਤੇ ਲੋ ਜੀ, ਆਪਣਾ ਟਾਰਗੇਟ ਅਚੀਵ। ਅਤੇ ਕਰਦੇ ਹਾਂ ਵੀਡੀਓ the and.